ਤੁਸੀਂ ਦੇਖ ਰਹੇ ਹੋ Budhlada Halchal ਤੇ ਤੁਹਾਡੇ ਨਾਲ ਅੱਜ ਗੱਲ ਕਰਨਾ ਚਾਹਾਂਗੇ। ਮੈਂ ਤੇ ਚਤਰ ਜੀ ਅਸੀਂ ਆਏ ਸੀ ਮਹਾਰਾਸ਼ਟਰ ਸਾਈਂ ਬਾਬਾ ਦੇ ਮੰਦਿਰ ਤੇ ਦਰਸ਼ਨ ਕਰਨ ਆਈਏ, ਤੇ ਇੱਥੇ ਦਰਸ਼ਨ ਕਰਨ ਅਸੀਂ ਪਹੁੰਚੇ ਤਾਂ ਸਾਨੂੰ ਸਬੱਬ ਦੇ ਨਾਲ ਸਾਡੇ ਬੁਢਲਾਡਾ ਦੇ ਜੰਮਪਲ, ਜੋ ਅੱਜ ਕੱਲ੍ਹ ਆਸਟ੍ਰੇਲੀਆ 'ਚ ਰਹਿੰਦੇ ਨੇ, ਮਿਸਟਰ ਮਨੀਸ਼ ਬਾਂਸਲ ਜੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਬੁਢਲਾਡਾ ਤੋਂ ਜੰਮੇ ਪਲੇ, ਉੱਥੇ ਪੜ੍ਹੇ ਲਿਖੇ ਤੇ ਅੱਜ ਆਸਟ੍ਰੇਲੀਆ ਦੀ ਧਰਤੀ ਤੇ ਆਪਣੇ ਸ਼ਹਿਰ ਦਾ ਆਪਣਾ ਨਾਮ ਕਮਾ ਰਹੇ ਨੇਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਮਨੀਸ਼ ਜੀ, ਹੋਰ ਸਭ ਠੀਕ ਹੈ ਜੀ?
ਨਮਸਕਾਰ। ਸਭ ਬਹੁਤ ਵਧੀਆ ਲੱਗ ਰਿਹਾ ਜੀ।
ਸਰ ਆਪਾਂ ਅਸੀਂ ਆਏ, ਸਾਨੂੰ ਸਬੱਬ ਨਾਲ ਤੁਸੀਂ ਇੱਥੇ ਮਿਲੇ। ਕਿਵੇਂ ਤੁਸੀਂ ਇੱਥੇ ਸਾਈਂ ਬਾਬਾ ਦੀ ਧਰਤੀ ਤੇ ਆਉਂਦੇ ਹੋ, ਕਦੋਂ ਕਦੋਂ ਆਉਂਦੇ ਹੋ?
ਜੈ ਸਾਈਨਾਥ ਸਾਰਾ ਬੁਢਲਾਡਾ ਨਿਵਾਸੀਆਂ ਨੂੰ। ਮੇਰੇ ਵਾਸਤੇ ਇਹੀ ਬੜੀ ਫਖਰ ਵਾਲੀ ਗੱਲ ਹੈ ਕਿ ਜਦ ਕੋਈ ਕਹਿ ਦਿੰਦਾ ਕਿ ਮੈਂ ਬੁਢਲਾਡਾ ਨੂੰ ਬਿਲੋਂਗ ਕਰਦਾ। ਦੇਖੋ, ਮੈਂ ਨਾਈਨਟੀਜ਼ ਦਾ ਬਾਨਵੇਂ ਦੇ ਵਿੱਚ ਬੁਢਲਾਡਾ ਛੱਡ ਦਿੱਤਾ ਸੀ, it's long time ago. ਤਾਂ ਬਲੀਵ ਮੀ ਕਿ ਤੁਹਾਨੂੰ ਵੀ ਨਹੀਂ ਮੈਂ ਜਾਣਦਾ, ਉਹਨਾਂ ਨੂੰ ਵੀ ਨਹੀਂ ਪਤਾ ਸੀ। ਬਸ ਇੰਨੇ ਹੈ ਕਿ ਮੈਂ ਬੁਢਲਾਡਾ ਤੋਂ ਆ ਤੇ ਬਸ ਉਸ ਤੋਂ ਬਾਅਦ ਮੇਰੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਦਿਲਾਂ ਦੀ ਗੱਲ ਸ਼ੁਰੂ ਹੋ ਜਾਂਦੀ ਹੈ। ਮੈਨੂੰ ਕੋਈ ਸੋਚਣਾ ਨਹੀਂ ਪੈਂਦਾ ਜ਼ਿਆਦਾ ਜਦ ਕੋਈ ਕਹਿ ਦਿੰਦਾ ਕਿ ਮੈਂ ਬੁਢਲਾਡਾ ਨੂੰ ਬਿਲੋਂਗ ਕਰਦਾ। ਤੇ ਇੱਥੇ ਪਿਛਲੇ ਵੀਹ ਸਾਲ ਤੋਂ ਆ ਰਿਹਾ ਮੈਂ। ਸਾਈਂ ਆਪਣਾ ਬੁਲਾਉਂਦੇ ਨੇ ਸ਼ਿਰਡੀ ਤੇ ਬੜਾ ਚੰਗਾ ਲੱਗਦਾ ਇੱਥੇ ਆ ਕੇ। ਇਸ ਤੋਂ ਪਹਿਲਾਂ ਵੀ ਬੁਢਲਾਡਾ ਦੇ ਨਿਵਾਸੀਆਂ ਨਾਲ ਇੱਥੇ ਮੈਂ ਸ਼ਿਰਡੀ ਯਾਤਰਾ ਕਰ ਚੁੱਕਿਆ ਕਾਫੀ ਨਾਲ, ਤੇ ਇਹ ਸਬੱਬ ਹੀ ਸੀ ਕਿ ਤੁਹਾਨੂੰ ਇੱਕ ਵਾਰੀ ਦੁਬਾਰਾ ਮਿਲਣ ਦਾ ਮੌਕਾ ਮਿਲਿਆ ਇੱਥੇ ਕਿਸੇ ਬੁਢਲਾਡਾ ਨਿਵਾਸੀ ਨੂੰ।
ਤੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਮਨੀਸ਼ ਜੀ, ਜਿਵੇਂ ਪੰਜਾਬ ਦੇ ਵਿੱਚ ਕਲਚਰ ਆਪਣਾ ਬਣਿਆ ਹੋਇਆ ਕਿ ਬੱਚੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ, ਉਹ ਕਰ ਰਹੇ ਨੇ। ਆਪਾਂ ਤੁਹਾਡੀ ਜੀਵਨੀ ਬਾਰੇ ਜਾਣਨਾ ਚਾਹੁੰਦੇ ਹਾਂ ਵੀ ਤੁਹਾਡਾ ਆਸਟ੍ਰੇਲੀਆ ਆਣਾ ਕਿਵੇਂ ਤੁਸੀਂ ਪਹੁੰਚੇ, ਕਿ ਕੁਝ ਸਟੱਡੀ ਬੇਸ ਤੇ ਗਏ ਜਾਂ ਵਰਕ ਪਰਮਿਟ ਤੇ ਗਏ ਜਾਂ ਕਿਸ ਤਰ੍ਹਾਂ ਤੁਹਾਡਾ ਤੁਸੀਂ ਆਸਟ੍ਰੇਲੀਆ ਪਹੁੰਚੇ?
ਅਹ ਅਸੀਂ ਤਾਂ ਪੀਆਰ ਬੇਸਿਸ ਤੇ ਗਏ ਸੀ। ਮੈਂ ਚੰਡੀਗੜ੍ਹ ਰਹਿ ਰਿਹਾ ਸੀਗਾ, ਮੇਰੀ ਗਵਰਨਮੈਂਟ ਜੌਬ ਸੀ, ਵਾਈਫ ਵੀ ਪ੍ਰਾਈਵੇਟ ਕੰਪਨੀ 'ਚ ਕੰਮ ਕਰ ਰਹੇ ਸੀ। ਤੇ ਉਸ ਟਾਈਮ ਕੋਈ ਇੰਨਾ ਰੁਝਾਨ ਨਹੀਂ ਸੀ। ਮੇਰੇ ਜੋ ਕਲਾਸਮੇਟ ਦੋ ਰਹੇ ਸੀਗੇ ਆਸਟ੍ਰੇਲੀਆ, ਤਾਂ ਉਹਨਾਂ ਨੇ ਕਿਹਾ ਕਿ ਆ ਕੇ ਦੇਖ, ਉੱਥੇ ਬਹੁਤ ਵਧੀਆ। ਚਲੋ ਅਸੀਂ ਪੀਆਰ ਭਰ ਦਿੱਤੀ, ਉਹਨਾਂ ਨੇ ਭਰ ਦਿੱਤੀ, ਸਾਨੂੰ ਆਪਣਾ ਵੀਜ਼ਾ ਮਿਲ ਗਿਆ। ਪਰ ਅਸੀਂ ਵੈਰੀ ਫਸਟ ਡੇ ਮੈਂ ਰਿਅਲਾਈਜ਼ ਕੀਤੀ, ਪਹਿਲਾਂ ਸਾਡੇ ਕੋਲ ਯੂਐਸ ਦਾ ਵੀਜ਼ਾ ਵੀ ਰਿਹਾ H one B, then I contact to the embassy, U S embassy. ਤਾਂ ਪੇਰੈਂਟਸ ਵਾਸਤੇ ਕਿਸੇ ਬੱਚੇ ਕੋਲੇ ਕੋਈ ਇਸ ਤਰ੍ਹਾਂ ਦਾ ਵਿਊ ਨਹੀਂ ਹੁੰਦਾ ਕਿ ਮੈਂ ਪੇਰੈਂਟਸ ਨੂੰ ਲੈ ਕੇ ਜਾਣਾ ਜਾਂ ਰੱਖਣਾ। ਲੌਂਗ ਟਰਮ ਸੋਚ ਦੇ ਵਿੱਚ ਵੀ ਨਹੀਂ ਹੁੰਦਾ ਉਹਨਾਂ ਦਾ। ਜੇ ਉਹ ਕਰਨਾ ਵੀ ਚਾਹੁੰਦੇ ਆ ਪੇਰੈਂਟਸ ਵਾਸਤੇ, ਤਾਂ ਮਿਨੀਮਮ ਕਰ ਰਹੇ ਹੁੰਦੇ ਆ। ਤਾਂ ਮੈਂ ਆਪਣੀ ਵਾਈਫ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਦਾ ਕੋਈ ਰੁਝਾਨ ਨਹੀਂ ਹੈ ਕਿ ਆਪਾਂ ਬਾਹਰ ਜਾਣਾ ਤੇ ਪੇਰੈਂਟਸ ਨੂੰ ਨਹੀਂ ਲੈ ਕੇ ਜਾਣਾ। ਤਾਂ almost everybody was laughing on us. ਹਰ ਇੱਕ ਬੰਦਾ ਹੱਸਿਆ ਕਿ ਆਪ ਤੁਸੀਂ ਤਾਂ ਸੈੱਟ ਹੋ ਜਾਓ ਪਹਿਲਾਂ, ਫਿਰ ਪੇਰੈਂਟਸ ਨੂੰ ਲੈ ਜਿਓ। ਤੇ ਪਰ ਨਹੀਂ, ਇੱਕ ਮੈਨੂੰ ਉੱਪਰ ਵਾਲਾ ਸੁਣਦਾ। ਨਾ ਤਾਂ ਮੇਰੇ ਕੋਲੇ ਕਰੋੜਾਂ ਰੁਪਇਆ ਸੀ ਦੇਣ ਨੂੰ ਪੇਰੈਂਟਸ ਦੇ ਵੀਜ਼ਾ ਵਾਸਤੇ, ਨਾ ਹੀ ਕੋਈ ਮੇਰੇ ਕੋਲ ਇੰਨਾ ਗਿਆਨ ਸੀ ਕਿ ਕਿਹੜੇ ਵੀਜ਼ੇ ਲੱਗਦੇ ਆ। ਅੱਜ ਕੱਲ੍ਹ ਤਾਂ ਲੋਕ ਸਾਰਾ ਕੁਝ ਇੰਟਰਨੈਟ ਤੇ ਲੱਭ ਲੈਂਦੇ ਆ। ਮੈਂ ਗੱਲ ਕਰ ਰਿਹਾ ਦੋ ਹਜ਼ਾਰ ਇੱਕ ਦੀ, ਦੋ ਹਜ਼ਾਰ ਦੋ ਦੀ। ਤਾਂ ਬਸ ਇੱਕ ਮਨ 'ਚ ਜਜ਼ਬਾ ਸੀ ਕਿ ਮੈਂ ਪੇਰੈਂਟਸ ਨੂੰ ਦੁਨੀਆ ਦਿਖਾਣੀ ਹੈ, ਪੇਰੈਂਟਸ ਵਾਸਤੇ ਬੈਸਟ ਕਰਨਾ, ਨਾ ਕਿ ਮਿਨੀਮਮ ਕਰਨਾ।
ਤਾਂ ਬਸ ਚਲੋ ਆਸਟ੍ਰੇਲੀਆ ਪਹੁੰਚੇ। ਉੱਥੇ ਜਾ ਕੇ ਮੈਂ ਜਿਸ ਵੀ ਬੰਦੇ ਨੂੰ ਮਿਲਦਾ ਸੀ ਕਿ ਮੈਂ ਆਪਣੇ ਪੇਰੈਂਟਸ ਨੂੰ ਇੱਥੇ ਲੈ ਕੇ ਆਉਣਾ, everybody was laughing on me. ਤੂੰ ਜੌਬ ਕਰ ਰਿਹਾ, ਤੂੰ ਘਰ ਲੈ ਰੱਖਿਆ, ਤੇਰੇ ਕੋਲ ਬਹੁਤ ਪੈਸਾ। ਮੈਂ ਕਹਿੰਦਾ ਨਹੀਂ ਵੀ ਮੈਂ ਸੋਰਸ ਦੱਸੋ ਕਿਸ ਤਰ੍ਹਾਂ ਲੈ ਕੇ ਆਉਣਾ। ਐਨੀ how ਪਤਾ ਲੱਗਿਆ ਮੈਨੂੰ ਪੀਆਰ ਮਿਲਦੀ ਹੈ, ਕਰੋੜ ਰੁਪਏ ਦੇ ਕਰੀਬ ਖਰਚਾ ਸੀ, ਕਿਉਂਕਿ ਔਨ ਸ਼ੋਰ ਹੈ, ਮਾਸਟਰ ਦਾ ਬੇਟਾ ਮੈਂ, ਕੋਈ ਕਰੋੜਾਂ ਰੁਪਿਆਂ 'ਚ ਖੇਡਦਾ ਨਹੀਂ ਗਿਆ ਮੈਂ।
ਹੂੰ
ਤਾਂ ਬਸ ਐਨੀ how ਉੱਪਰ ਵਾਲੇ ਨੇ ਇਸ ਤਰ੍ਹਾਂ ਹੀ ਸਾਧਨ ਬਣਾ ਤੇ ਮੈਂ ਇਮੀਗ੍ਰੇਸ਼ਨ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਜਾਂ ਤਾਂ ਜੌਬ ਦਿਖਾਓ ਜਾਂ ਘਰ ਦਿਖਾਓ। ਘਰ ਮੈਂ ਲੈ ਲਿਆ, ਪੇਰੈਂਟਸ ਦੀ ਪੀਆਰ ਹੋ ਗਈ। ਤੇ ਨੈਕਸਟ ਜੋ ਹੁੰਦਾ, ਤਿੰਨ ਚਾਰ ਮਹੀਨਿਆਂ 'ਚ ਪੇਰੈਂਟਸ ਚਲੇ ਗਏ ਸੀ ਆਸਟ੍ਰੇਲੀਆ ਮੇਰੇ ਨਾਲ ਹੀ। ਤੇ ਜੋ ਨੈਕਸਟ ਹੁੰਦਾ ਕਿ ਉੱਥੇ ਕਲਚਰ ਅਲੱਗ ਹੈ, ਉਸ ਟਾਈਮ ਉੱਥੇ ਇੰਡੀਅਨ ਖਾਣਾ ਪੀਣਾ ਵੀ ਨਹੀਂ ਮਿਲਦਾ ਸੀ, ਇੰਡੀਅਨ ਚੈਨਲਸ ਵੀ ਨਹੀਂ ਚੱਲਦੇ ਸੀ ਉੱਥੇ। ਤਾਂ ਵਾਈਫ ਨਾਲ ਮੈਂ ਉਸ ਟਾਈਮ ਬੈਠੇ ਇੱਕ ਗੱਲ, she is very cooperative to me, ਤੇ ਮੈਂ ਵਾਈਫ ਨਾਲ ਇੱਕੋ ਗੱਲ ਕੀਤੀ ਕਿ ਆਪਣੀ ਲਾਈਫ ਦੀ ਇੱਕੋ ਇੱਕ ਅਚੀਵਮੈਂਟ ਹੋਏਗੀ ਅਗਰ ਪੇਰੈਂਟਸ ਇੱਥੇ ਰਹਿ ਗਏ, ਪੇਰੈਂਟਸ ਇੱਥੇ ਆਪਣਾ ਇੰਜੋਏਫੁਲ ਲਾਈਫ ਆਪਣਾ ਇੰਜੋਏ ਕਰ ਰਹੇ ਨੇ, ਸਪੈਂਡ ਕਰ ਰਹੇ ਨੇ, ਹੋਰ ਆਪਣੀ ਲਾਈਫ ਦੀ ਕੋਈ ਅਚੀਵਮੈਂਟ ਨਹੀਂ, ਵੱਡੇ ਘਰ, ਗੱਡੀਆਂ, ਜੌਬ, ਕੋਈ ਅਚੀਵਮੈਂਟ ਨਹੀਂ ਹੋਣੀ। ਤਾਂ ਵਾਈਫ ਨੇ ਗੱਲ ਸੁਣੀ ਇਹ, ਉਹਨੇ ਐਗਰੀ ਕੀਤਾ। ਤਾਂ ਉਸ ਤੋਂ ਬਾਅਦ ਅਸੀਂ ਉੱਥੇ ਡਿਸ਼ ਲਗਵਾਈ। ਉਸ ਟਾਈਮ ਬੜੀ ਰੇਅਰ ਲੱਗਦੀ ਸੀ, ਹਰ ਇੰਡੀਅਨ ਘਰ 'ਚ ਨਾ ਬਹੁਤ ਵੱਡੀ ਡਿਸ਼ ਲੱਗਦੀ ਸੀ, ਉਹਨੂੰ ਇੰਸਟਾਲ ਕਰਨ ਇੱਕ ਬੰਦਾ ਆਉਂਦਾ ਸੀ। ਤਾਂ ਸਹਾਰਾ ਦੇ ਦੋ ਤਿੰਨ ਚੈਨਲ ਚੱਲਦੇ ਸੀ, ਉਹਨਾਂ 'ਚੋਂ ਇੱਕ ਸਹਾਰਾ ਚੈਨਲ ਸਹਾਰਾ ਚੈਨਲ ਚੱਲਦੇ ਸੀ, ਤਾਂ ਪੇਰੈਂਟਸ ਉਹ ਦੇਖਦੇ ਸੀ।
ਅੱਛਾ, ਹਾਂ, ਉਸ ਟਾਈਮ ਸਹਾਰਾ ਚੈਨਲ ਚੱਲਿਆ ਕਰਦਾ ਸੀ।
ਤਾਂ ਉਸ ਤੋਂ ਬਾਅਦ ਜੋ ਆਟਾ ਊਟਾ ਲੈ ਕੇ ਆਉਣਾ ਪੈਂਦਾ ਸੀ, ਉਹ ਸਾਨੂੰ ਚਾਲੀ ਪੰਜਾਹ ਕਿਲੋ ਲਿਬਰਟਨ ਤੋਂ ਲੈ ਕੇ ਆਉਣਾ ਪੈਂਦਾ ਸੀ, ਜਾਂ ਆਪਣਾ ਕੈਰੋਲਾਈਨ ਸਪਰਿੰਗ ਸਾਡੇ ਤੋਂ ਵੀਹ ਪੱਚੀ ਕਿਲੋਮੀਟਰ ਸੀਗਾ ਜਿੱਥੋਂ ਅਸੀਂ ਲੈ ਕੇ ਆਉਣਾ, ਕਿ ਪੇਰੈਂਟਸ ਨੂੰ ਇੱਕ ਦਿਨ ਵੀ ਇਸ ਤਰ੍ਹਾਂ ਦਾ ਫੀਲ ਨਾ ਹੋਵੇ ਕਿ ਆਟਾ ਨਹੀਂ ਮਿਲਦਾ ਇੱਥੇ। ਹੁਣ ਤਾਂ ਬਹੁਤ ਕੁਝ ਹੋ ਗਿਆ, ਸਭ ਕੁਝ ਹੋ ਗਿਆ। ਤਾਂ ਉਹਨਾਂ ਵਾਸਤੇ ਚੈਨਲ ਅਰੇਂਜ ਕੀਤੇ ਗਏ, ਖਾਣਾ ਪੀਣਾ ਅਰੇਂਜ ਕੀਤਾ ਗਿਆ। ਫਿਰ ਮੈਂ ਤੇ ਵਾਈਫ ਨੇ ਡਿਸਾਈਡ ਕੀਤਾ ਕਿ ਤਿੰਨ ਦਿਨ ਉਹ ਜੌਬ ਕਰੇਗੀ, ਚਾਰ ਦਿਨ ਮੈਂ ਜੌਬ ਕਰੂੰਗਾ। ਜਿਸ ਦਿਨ ਮੈਂ ਜੌਬ ਕਰਨੀ ਉਹ ਘਰ ਹੋਏਗੀ, ਜਿਸ ਦਿਨ ਉਸਨੇ ਜੌਬ ਤੇ ਜਾਣਾ ਮੈਂ ਘਰ ਹੋਊਂਗਾ। ਤਾਂ ਇੱਕ ਬੰਦਾ ਹਮੇਸ਼ਾ ਘਰ ਰਿਹਾ ਪੇਰੈਂਟਸ ਦੇ ਨਾਲ। ਤਾਂ ਹੌਲੀ ਹੌਲੀ ਫਿਰ ਜਦੋਂ ਤੁਸੀਂ ਪੇਰੈਂਟਸ ਨੂੰ ਕੰਫਰਟੇਬਲ ਜ਼ੋਨ 'ਚ ਲੈ ਕੇ ਜਾਂਦੇ ਹੋ, ਤਾਂ ਵਿੱਚ ਵਿੱਚ ਦੀ ਮੈਂ ਪੁੱਛਦਾ ਰਹਿੰਦਾ ਸੀ, that was my words, ਕਿ ਮੰਮੀ ਪਾਪਾ ਜੇ ਤੁਹਾਡਾ ਦਿਲ ਨਾ ਲੱਗਿਆ ਤਾਂ ਮੈਂ ਆਸਟ੍ਰੇਲੀਆ ਛੱਡ ਕੇ ਆਪਾਂ ਬੁਢਲਾਡਾ ਰਹਿਣਾ ਸ਼ੁਰੂ ਕਰ ਦਾਂਗੇ, ਚੰਡੀਗੜ੍ਹ ਵੀ ਨਹੀਂ ਜਾਂਦੇ, ਪਰ ਤੁਸੀਂ ਮੇਕ ਸ਼ੋਰ ਕਿ ਤੁਹਾਡਾ ਦਿਲ ਕਹਿਣਾ ਚਾਹੀਦਾ ਕਿ ਮੇਰਾ ਇੱਥੇ ਦਿਲ ਨਹੀਂ ਲੱਗ ਰਿਹਾ। ਜਿਸ ਤਰ੍ਹਾਂ ਬਹੁਤ ਪੇਰੈਂਟਸ ਕਹਿ ਦਿੰਦੇ ਆ ਕਿ ਸਾਡਾ ਦਿਲ ਨਹੀਂ ਲੱਗਦਾ। ਤਾਂ ਪਰ ਐਨੀ how ਬੜੇ ਕੰਫਰਟੇਬਲ ਰਹੇ ਉਹ, ਬੜਾ ਉਹਨਾਂ ਨੇ ਸਹੀ ਫੀਲ ਕੀਤਾ। ਸਟਿਲ ਇੱਕ ਜਣਾ ਉਹਨਾਂ ਕੋਲੇ ਹੁਣ ਵੀ ਹੁੰਦੇ ਹੁੰਦਾ, ਵੀਹ ਸਾਲ ਹੋ ਗਏ, ਮੈਂ ਹੋਵਾਂਗਾ ਜਾਂ ਵਾਈਫ ਹੋਏਗੀ, ਇੱਕ ਜਣਾ ਉਹਨਾਂ ਕੋਲੇ ਹੋਏਗਾ ਹੋਏਗਾ। ਅਸੀਂ ਦੋਨੋਂ ਨਹੀਂ ਹੋਵਾਂਗੇ ਤਾਂ ਸਿਸਟਰ ਦਾ ਘਰ ਨਾਲ ਹੀ ਹੈ, ਮੇਰੇ ਇੱਕੋ ਸਿਸਟਰ ਹੈ, ਤਾਂ ਉਹ ਹੋਏਗੀ, ਤਾਂ ਇੱਕ ਜਣਾ ਉਹਨਾਂ ਕੋਲ ਜ਼ਰੂਰ ਹੋਏਗਾ ਹੋਏਗਾ, ਕਦੇ ਵੀ ਘਰੇ ਇਕੱਲੇ ਨਹੀਂ ਰਹੇ ਉਹ ਅੱਜ ਤੱਕ। ਤਾਂ ਚਲੋ ਮੇਰਾ ਉੱਪਰ ਵਾਲੇ ਨੇ ਸੁਣੀ ਗੱਲਬਾਤ, ਉੱਪਰ ਵਾਲੇ ਨੇ ਮੇਰੀਆਂ ਦੁਆਵਾਂ ਨੂੰ ਕਬੂਲ ਕੀਤਾ ਜੋ ਮੈਂ ਉਹਨਾਂ ਤੋਂ ਮੰਗੀਆਂ ਸੀਗੀਆਂ ਤੇ ਮੈਨੂੰ ਇਹ ਚਾਹੀਦਾ, ਪੇਰੈਂਟਸ ਹੀ ਚਾਹੀਦੇ ਮੈਨੂੰ, ਪੇਰੈਂਟਸ ਵਾਸਤੇ ਮੈਂ ਕੁਝ ਕਰ ਪਾਵਾਂ, ਇਹੀ ਮੇਰੀ ਸੋਚ ਸੀ। ਤੇ ਉੱਪਰ ਵਾਲੇ ਨੇ ਚਲੋ ਸਾਰਾ ਕੁਝ ਕਬੂਲ ਕੀਤਾ ਤੇ ਅੱਜ ਪੇਰੈਂਟਸ ਹੈਪੀਲੀ ਵੀਹ ਸਾਲ ਹੋ ਗਏ ਰਹਿੰਦੇ ਹੋਏ ਇਕੱਠੇ।
ਤੇ ਜਦੋਂ ਸਰ ਤੁਸੀਂ ਇੱਥੋਂ ਗਏ, ਇੰਡੀਆ ਤੋਂ ਛੱਡ ਕੇ ਗਏ, ਉੱਥੇ ਗਏ ਦੁਬਾਰਾ, ਉੱਥੇ ਦੀਆਂ ਕੋਈ ਆਪਦੀਆਂ ਗੱਲਾਂ ਤਾਜ਼ੀਆਂ ਕਰੋਗੇ, ਤੁਹਾਨੂੰ ਕਿਸ ਕਿਸ ਤਰ੍ਹਾਂ ਦੀ ਸਮੱਸਿਆ ਨਾਲ, ਕਿਸ ਤਰ੍ਹਾਂ ਦੀ ਨਾਲ ਜੂਝਣਾ ਪਿਆ ਤੁਹਾਨੂੰ?
ਸਮੱਸਿਆ ਤਾਂ ਦੇਖੋ, ਸਮੱਸਿਆ ਦਾ ਨਾਮ A B C D ਹੈ। ਉਹੀ A B C D ਸਮੱਸਿਆਵਾਂ ਦੇ ਨਾਮ ਚੇਂਜ ਹੋ ਜਾਂਦੇ ਆ, ਪਰ ਉਹੀ ਸਮੱਸਿਆਵਾਂ ਇੱਥੇ ਵੀ ਨੇ, ਉੱਥੇ ਵੀ ਨੇ, ਉੱਥੋਂ ਦਾ ਉਹਨਾਂ ਦਾ ਨਾਮ ਹੋਰ ਹੈ। ਤੇ ਵੈਰੀ ਫਸਟ ਡੇ ਤਾਂ ਇੰਗਲਿਸ਼ ਦੀ ਆ ਜਾਂਦੀ ਹੈ, ਕਿਉਂਕਿ ਮੈਂ ਸਾਡੇ ਟਾਈਮ 'ਤੇ ਕੋਈ ਕਨਵੈਂਟ ਸਕੂਲ ਸੀ ਹੀ ਨਹੀਂ, ਤੇ ਛੇਵੀਂ ਦੇ ਵਿੱਚ ਸਾਡੀ A B C ਸ਼ੁਰੂ ਹੋਈ ਹੈ, ਤਾਂ ਉੱਥੇ ਪਹਿਲੀ ਲੈਂਗੁਏਜ ਬਰੀ ਰਹੀ ਹੈ, ਜਿਹਦੇ ਕਰਕੇ ਲੋਕ ਆਪਣੇ ਆਊਟ ਜੌਬਸ ਕਰਨ ਲੱਗ ਜਾਂਦੇ ਆ। ਪਰ ਚਲੋ, ਮੈਂ ਉੱਥੇ ਇੰਗਲਿਸ਼ ਸਿੱਖਣੀ ਸ਼ੁਰੂ ਕੀਤੀ ਤਾਂ ਸਟਿਲ ਮੇਰੇ ਤੇ ਬਹੁਤ ਬੰਦੇ ਲਾਫ ਕਰਦੇ ਸੀ, ਜਾਂ ਤੂੰ A B C ਸਿੱਖ ਰਿਹਾ। ਤਾਂ ਉਹ ਵੈਰੀ ਬੇਸ ਤੋਂ ਸਿਖਾਉਂਦੇ ਨੇ। ਤਾਂ ਮੈਂ ਛੇ ਮਹੀਨੇ ਉੱਥੇ ਇੰਗਲਿਸ਼ ਦਾ ਕੋਰਸ ਕੀਤਾ। ਉਸ ਤੋਂ ਬਾਅਦ ਪਹਿਲੀ ਇੰਟਰਵਿਊ 'ਚ ਬੈਠੇ ਤਾਂ ਕੋਲਸ ਦੇ ਵਿੱਚ ਸੀਗੀ ਮੇਰੀ ਸੁਪਰ ਮਾਰਕੀਟ 'ਚ। ਇੰਨਾ ਜ਼ਰੂਰ ਹੈ ਕਿ ਥੋੜ੍ਹਾ ਜਿਹਾ ਪਰਮਾਤਮਾ ਨੇ ਸਬਰ ਪਾ ਰੱਖਿਆ ਸੀ ਕਿ ਮੈਂ ਛੇ ਮਹੀਨੇ ਕੁਛ ਨਹੀਂ ਕਮਾਇਆ, ਤਾਂ ਇੰਡੀਆ ਦਾ ਜੋ ਥੋੜ੍ਹਾ ਬਹੁਤ ਇਕੱਠਾ ਕੀਤਾ ਹੋਇਆ ਪੈਸਾ ਸੀ, ਉਸੇ ਯੂਜ਼ ਕਰਕੇ ਆਪਣੀ ਰੋਟੀ ਪਾਣੀ ਖਾਂਦੇ ਰਹੇ ਛੇ ਸੱਤ ਮਹੀਨੇ, ਜੋ ਵੀ ਜਿੰਨੀ ਤੱਕ ਜੌਬ ਨਹੀਂ ਲੱਗੀ। ਤੇ ਸਮੱਸਿਆਵਾਂ ਤਾਂ ਕੰਟੀਨਿਊ ਡੇ ਬਾਈ ਡੇ ਚੱਲਦੀਆਂ ਰਹਿੰਦੀਆਂ ਨੇ, ਦੇ ਨੈਵਰ ਸਟਾਪ। ਸਮੱਸਿਆਵਾਂ ਸਟਾਪ ਹੋ ਗਈਆਂ ਤਾਂ ਤੁਹਾਡੀ ਜੀਵਨ ਵੀ ਸਟਾਪ ਹੈ। ਸਭ ਤੋਂ ਮੇਨ ਇੰਗਲਿਸ਼ ਸੀ, ਇੰਗਲਿਸ਼ ਸਿੱਖੀ। ਉਹ ਤੋਂ ਬਾਅਦ ਸੌ ਡਾਲਰ ਹਫ਼ਤੇ ਦਾ ਆ ਗਿਆ ਤਾਂ ਉਹ ਵਿੱਚ ਵੀ ਸੈਟੀਸਫਾਈ ਸੀ, ਚਾਰ ਸੌ ਆ ਗਿਆ ਉਹ ਵੀ ਸੈਟੀਸਫਾਈ ਸੀਗੇ, ਅੱਠ ਸੌ ਆ ਗਿਆ ਉਹ 'ਚ ਵੀ ਸੈਟੀਸਫਾਈ ਸੀਗੇ, ਨਹੀਂ ਆਇਆ ਤਾਂ ਵੀ ਸੈਟੀਸਫਾਈ ਸੀਗੇ।
ਅੱਛਾ, ਤੁਸੀਂ ਜਦੋਂ ਇੱਥੋਂ ਗਏ, ਤੁਹਾਡੀ ਮੈਰਿਜ ਇੱਥੇ ਇੰਡੀਆ ਇੱਥੇ ਹੋਈ ਹੋਈ ਸੀ ਜਾਂ ਬਾਅਦ ਚ ਮੈਰਿਜ ਹੋਈ ਤੁਹਾਡੀ?
ਇੱਥੇ ਹੋਈ ਮੇਰੀ ਮੈਰਿਜ ਦੋ ਹਜ਼ਾਰ ਚਾਰ 'ਚ, ਜਗਾਧਰੀ ਦੇ ਨੇ ਮੇਰੇ ਵਾਈਫ, ਜਗਾਧਰੀ ਜਮਨਾ ਨਗਰ। ਬੇਟਾ ਵੀ ਮੇਰੇ ਕੋਲ ਇੱਥੇ ਹੋ ਗਿਆ ਸੀਗਾ ਇੰਡੀਆ ਦੇ ਵਿੱਚ।
ਬੇਟਾ ਇੰਡੀਆ ਜਿੱਥੇ ਸੀ।
ਤਾਂ ਉਹ ਜਸਟ ਛੇ ਮਹੀਨੇ ਦਾ ਸੀ ਜਦੋਂ ਅਸੀਂ ਗਏ ਹਾਂ ਉੱਥੇ। You can say ਕਿ he was born in Australia, he don't know much about Indian culture, India ਬਾਰੇ ਜ਼ਿਆਦਾ ਨਹੀਂ ਉਸਨੂੰ ਪਤਾ ਇੱਥੇ। ਪਰ ਘਰ ਤੋਂ ਦੇਖ ਦੇਖ ਕੇ ਦੇਖ ਦੇਖ ਕੇ ਸ਼ਾਇਦ ਇੰਡੀਆ ਦੇ ਵਿੱਚ ਵੀ ਬੱਚੇ ਇੰਨਾ ਨਹੀਂ ਸਿੱਖ ਪਾਏ ਜਿੰਨਾ ਕੁਛ ਉਹ ਰਿਅਲਾਈਜ਼ ਕਰ ਰਿਹਾ ਕਿ ਇੰਡੀਅਨ ਕਲਚਰ ਬਹੁਤ ਸਟਰੋਂਗ ਹੈ। ਹੁਣ ਉਹ ਰੀਸੈਂਟਲੀ ਮਹਾਭਾਰਤ ਬਾਰ੍ਹਵੀਂ 'ਚ ਹੋ ਚੁੱਕਿਆ, ਯੂਨੀਵਰਸਿਟੀ ਪੜ੍ਹ ਰਿਹਾ, ਤਾਂ ਉਸਨੇ ਮਹਾਭਾਰਤ, ਰਮਾਇਣ, ਆਪਣੇ ਜੋ ਮੈਨੂੰ ਇੰਨਾ ਗਿਆਨ ਨਹੀਂ ਜਿੰਨਾ ਉਹਨੇ ਗਿਆਨ ਅਰਜਿਤ ਕਰਨਾ ਸ਼ੁਰੂ ਕਰ ਰੱਖਿਆ। ਤਾਂ ਉਹ ਦੇਖਦਾ ਕਿ ਮੇਰੇ ਪਾਪਾ ਨੂੰ ਕਦੇ ਮੈਂ ਸਟ੍ਰੈਸਫੁਲ ਨਹੀਂ ਦੇਖਿਆ, ਇਹ 'ਤੇ ਵੀ ਬਹੁਤ ਪ੍ਰੋਬਲਮਸ ਆਉਂਦੀਆਂ ਨੇ। ਕਦੇ ਬਾਬਾ ਜੀ ਨੂੰ, ਕਦੇ ਦਾਦੀ ਮਾਂ ਨੂੰ ਮੈਂ ਕਦੇ ਇਹ ਨਹੀਂ ਦੇਖਿਆ ਕਿ ਵੀ ਇਸ ਦਾ ਸਟ੍ਰੈਸ ਹੋ ਗਿਆ। ਉੱਥੇ ਇੱਕ ਬੜੀ ਕਾਮਨ ਚੀਜ਼ ਹੈ, ਦਸ ਸਾਲ ਦੇ ਬੱਚਾ ਵੀ ਕਹੇਗਾ ਆਮ ਫੀਲਿੰਗ ਸਟ੍ਰੈਸ, ਵੱਡੇ ਤੋਂ ਵੱਡਾ EMPLOYEE ਵੀ ਕਹੇਗਾ ਆਮ ਫੀਲਿੰਗ ਸਟ੍ਰੈਸ। ਸਟ੍ਰੈਸ ਦਾ ਕੋਈ ਥਰਮਾਮੀਟਰ ਨਹੀਂ ਲਗਾ ਕੇ ਡਾਕਟਰ ਦੇਖ ਲਵੇ, ਉਹ ਲਿਖ ਕੇ ਦੇ ਦਿੰਦਾ ਇਹਨੂੰ ਸਟ੍ਰੈਸ ਹੈ, ਉਹਨੂੰ ਛੁੱਟੀ ਮਿਲ ਜਾਂਦੀ ਹੈ।
ਅੱਛਾ।
ਤਾਂ ਬੱਚਾ ਕਹਿੰਦਾ ਕਿ ਮੇਰੇ ਘਰ ਦੇ ਵਿੱਚ ਕਦੇ ਅੱਜ ਤੱਕ ਗੱਲ ਹੀ ਨਹੀਂ ਹੋਈ ਕਿ ਸਾਨੂੰ ਸਟ੍ਰੈਸ ਹੈ। ਤਾਂ ਇਸ ਚੀਜ਼ ਤੋਂ ਬੜਾ ਉਹ ਪ੍ਰਭਾਵਿਤ ਹੈ, ਉਸ ਬਾਰੇ ਬੜਾ ਕੁਝ ਸਿੱਖਣ ਦੀ ਕੋਸ਼ਿਸ਼ ਕਰਦਾ ਕਿ ਇੰਡੀਅਨਸ ਦੇ ਵਿੱਚ ਨਾ ਤਾਂ ਇਹਨਾਂ ਕੋਲ ਇੰਨਾ ਪੈਸਾ ਹੁੰਦਾ, ਨਾ ਹੀ ਡਿਗਰੀਜ਼ ਹੁੰਦੀਆਂ ਨੇ, ਨਾ ਹੀ ਇਹਨਾਂ ਨੂੰ ਜ਼ਿਆਦਾ ਹਾਈ ਫਾਈ ਕੁਝ ਸਿਖਾਇਆ ਜਾਂਦਾ, ਉਹਦੇ ਬਾਵਜੂਦ ਵੀ ਇਹ ਸਟ੍ਰੈਸ ਨਹੀਂ ਕਦੇ ਕਹਿੰਦੇ ਕਿ ਮੈਨੂੰ ਸਟ੍ਰੈਸ ਹੋ ਗਿਆ।
ਨਹੀਂ
ਜਿਵੇਂ ਤੁਸੀਂ ਹੁਣ ਉੱਥੇ ਗਏ ਹੋ, ਕਾਫੀ ਲੰਮਾ ਸਮਾਂ ਚਲੋ ਹੋ ਗਿਆ, ਅੱਜ ਵੀ ਤੁਸੀਂ ਬੁਢਲਾਡਾ ਦੇ ਨਾਲ, ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹੋ। ਕੋਈ ਇੱਧਰ ਦੀਆਂ ਯਾਦਾਂ ਸਾਂਝੀਆਂ ਕਰੋ ਤੁਸੀਂ ਵੀ, ਜਿਹੜੇ ਆਪਣੇ ਯਾਰਾਂ ਮਿੱਤਰਾਂ ਨੂੰ ਬਾਰੇ ਕੋਈ ਉਹਦੇ ਐਸੇ ਪਲ ਯਾਦ ਹੋਣ ਜਿਹੜੇ ਹੁਣ ਵੀ ਤੁਸੀਂ ਕਹਿੰਦੇ ਮੈਂ ਹਰ ਸਾਲ ਤਕਰੀਬਨ ਆਉਂਦਾ ਵੀ ਇੱਥੇ, ਕੋਈ ਪੰਜਾਬ ਬੁਢਲਾਡੇ ਦੀ ਹਲਚਲ।
ਉੱਪਰ ਵਾਲੀ ਮੈਂ ਹਾਂ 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 ਨਹੀਂ, ਆ ਜਾਂਦਾ ਮੈਂ ਹਰ ਸਾਲ ਹੀ, ਕਿਉਂਕਿ ਜਦ ਮੈਂ ਸ਼ੁਰੂ 'ਚ ਗਿਆ ਤਾਂ ਉੱਥੇ ਰੇਖੀ ਅੰਕਲ ਨੇ, ਉਹ ਮੈਨੂੰ ਮਿਲੇ ਤਾਂ ਉਹਨਾਂ ਦੀ ਇੱਕੋ ਗੱਲ ਸੀ ਕਿ ਬੇਟਾ ਤੇਰੇ ਮਾਂ-ਬਾਪ ਵੀ ਇੱਥੇ ਹੈ, ਇਹ ਨਾ ਹੋਵੇ ਕਿ ਤੂੰ ਵਾਪਸ ਜਾਵੀਂ ਨਾ। ਤੇ ਮੈਂ ਕਿਹਾ ਜੀ ਜੇ ਉੱਪਰ ਵਾਲੇ ਨੇ ਮਿਹਰ ਭਰੇ ਹੱਥ ਰੱਖਿਆ, ਸਭ ਕੁਝ ਸਹੀ ਰਿਹਾ, ਤਾਂ ਮੈਂ ਸਾਲ ਦੇ ਵਿੱਚ ਇੱਕ ਵਾਰ ਜਾਣਾ ਹੀ ਜਾਣਾ। ਤੇ ਉਹ ਚਲੋ ਉੱਪਰ ਵਾਲੇ ਨੇ ਸੁਣੀ ਹੈ ਤੇ ਮੈਂ ਆਪਣਾ ਕੰਟੀਨਿਊ ਕਰ ਰਿਹਾ ਪਿਛਲੇ ਵੀਹ ਸਾਲ ਤੋਂ। ਹੁਣ ਬੁਢਲਾਡੇ ਦੀਆਂ ਯਾਦਾਂ ਤਾਂ ਇਹ ਨੇ ਜੀ, ਹੁਣ ਸਾਡੇ ਟਾਈਮ ਤੇ ਸੋਸ਼ਲ ਮੀਡੀਆ ਹੈ ਨਹੀਂ ਸੀ, ਇੱਕ ਦੂਜੇ ਨਾਲ ਕੁੱਟਮਾਰ ਕਰਕੇ ਹੀ ਬਚਪਨ ਬੀਤਿਆ।
ਹੂੰ ਹਾਂਜੀ
ਉਹ ਜਿਨ੍ਹਾਂ ਨਾਲ ਕੁੱਟਮਾਰ ਹੋਈ ਹੈ ਉਹੀ ਕਲੋਜ਼ ਫਰੈਂਡ ਨੇ, ਕਿਉਂਕਿ ਮਨ ਮੁਟਾਵ ਨਾਮ ਦੀ ਕੋਈ ਚੀਜ਼ ਹੀ ਨਹੀਂ ਸੀ। ਹੁਣ ਜਿਸ ਤਰ੍ਹਾਂ ਸਾਡਾ ਘਰ ਸੀ ਤੋਤੇ ਵਾਲੇ ਬਾਗ 'ਚ I T I ਦੇ ਕੋਲ, ਤਾਂ ਮੇਰੇ ਖਿਆਲ ਚੌਥੀ ਪੰਜਵੀਂ 'ਚ ਅਸੀਂ ਖੇਡਦੇ ਹੋਏ ਸਿਵਲ ਹਸਪਤਾਲ ਕੋਲੇ ਆ ਜਾਂਦੇ ਸੀ।
ਹਾਂਜੀ
ਮੈਂ ਕਹਿੰਦਾ ਅੱਜ ਵੀ ਜੇ ਗੂਗਲ ਮੈਪ ਪਾ ਕੇ ਜਾਉ ਤਾਂ ਵੀ ਬੱਚਾ ਗੁੰਮ ਜਾਏਗਾ।
ਹੂੰ ਅੱਛਾ
ਉਸ ਟਾਈਮ ਅਸੀਂ ਗੁੰਮਦੇ ਨਹੀਂ ਸੀਗੇ, ਕਿਉਂਕਿ ਕਿਸੇ ਨੇ ਕੁੱਟ ਕੇ ਛੱਡ ਜਾਣਾ ਘਰ ਤੇ ਤੁਹਾਡਾ ਜਵਾਕ ਉੱਧਰ ਖੇਡਦਾ ਤੁਰਿਆ ਫਿਰਦਾ। ਤਾਂ ਜੋ ਮਾਹੌਲ ਸੀ ਵਧੀਆ ਸੀਗਾ, ਕ੍ਰਿਕਟ ਖੇਡਦੇ ਸੀਗੇ। ਹੁਣੇ ਮੈਂ ਇਹਨਾਂ ਨਾਲ ਗੱਲ ਸੁਣਾ ਕੇ ਹਟਿਆ, ਆਪਣੇ ਬੁਢਲਾਡੇ ਮਾਸਟਰ ਨੇ ਮਹਿੰਦਰਪਾਲ ਜੀ, ਮਹਿੰਦੀ ਮਹਿੰਦੀ ਕਹਿੰਦੇ ਆ, ਸੀਪ ਉਹਨਾਂ ਨਾਲ ਬਹੁਤ ਖੇਡਦੇ ਰਹੇ।
ਹਾਂਜੀ ਅੱਛਾ, ਤਾਸ਼ ਦੇ ਸ਼ੌਕੀਨ ਸੀ?
ਨਹੀਂ ਉਹ ਬਸ ਬੈਠ ਕੇ ਆਪਣਾ ਸੀਪ ਕੇ, ਕੋਈ ਜੂਆ ਨਹੀਂ ਖੇਡਦੇ ਸੀਗੇ, ਪੈਸੇ ਨਹੀਂ ਲਗਾਉਂਦੇ।
ਹਾਂਜੀ, ਜੂਆ ਨਹੀਂ, ਵੈਸੇ ਵੀ ਆਪਾਂ ਟਾਈਮ ਪਾਸ ਜਿਵੇਂ ਕਰਦੇ।
ਹਾਂ ਹਾਂ ਵੈਸੇ ਵੀ ਬੈਠੇ ਰਹਿੰਦੇ, ਕੋਈ ਆਪਾਂ ਕ੍ਰਿਕਟ ਖੇਡ ਲਈ। ਜਿਸ ਤਰ੍ਹਾਂ ਤੁਹਾਨੂੰ ਪੂਲ ਦੀ ਗੱਲ ਸੁਣਾਈ ਸੀ ਮਾਨਸਾ, ਸੀ ਪੂਲ ਤੇ ਚਲੇ ਜਾਂਦੇ।
ਹਾਂਜੀ ਹਾਂਜੀ
ਹੁਣ ਸਾਡੇ 'ਚ ਇੱਕ ਮੁੰਡਾ ਸੀਗਾ ਬਰਿੰਦਰ ਮਹਿਤਾ ਜੀ, ਉਹਨਾਂ ਦਾ ਥੋੜ੍ਹਾ ਜਿਹੀ ਹਾਈਟ ਛੋਟੀ ਹੈ, ਤਾਂ ਮੈਂ ਉਹਨਾਂ ਨੂੰ ਦੱਸਿਆ ਨਹੀਂ ਕਿ ਪੂਲ ਇੱਧਰਲੇ ਪਾਸੇ ਛੇ ਸਾਢੇ ਛੇ ਅੱਠ ਫੁੱਟ ਗਹਿਰਾ, ਥੋੜ੍ਹੀ ਜਿਹੀ ਮੈਨੂੰ ਸਵੀਮਿੰਗ ਆਉਂਦੀ ਸੀ।
ਅੱਛਾ ਹੂੰ
ਉਹ ਕਹਿੰਦਾ ਦੇਖ ਕੇ ਮੈਨੂੰ ਵੀ ਪੂਲ ਦੇ ਵਿੱਚ ਬਾੜੀ ਮੈਨੂੰ ਡਰ ਲੱਗਦਾ, ਤਾਂ ਉਸ ਨੂੰ ਮੈਂ ਜਾਣਬੁੱਝ ਕੇ ਡੀਪ ਵਾਲੇ ਪਾਸੇ ਲੈ ਗਿਆ।
ਠੀਕ ਹੈ।
ਤੇ ਜਦ ਉਸ ਦੇ ਥੱਲੇ ਪੈਰ ਨਹੀਂ ਲੱਗੀ, ਉਹਨੇ ਚੀਕ ਚਿਹਾੜਾ ਪਾਉਣਾ ਸ਼ੁਰੂ ਕਰਤਾ। ਤੇ then I realised ਕਿ ਯਾਰ ਇਹ ਡੈਥ ਤੱਕ ਕੁਝ ਮਿਸਹੈਪਨਿੰਗ ਤੱਕ ਗੱਲ ਪਹੁੰਚ ਸਕਦੀ ਸੀ।
ਹੂੰ ਹਾਂਜੀ ਹਾਂਜੀ
ਆਫਟਰ that ਮੈਂ ਕਾਫੀ ਫੇਅਰ ਹੋ ਗਿਆ ਕਿ ਨਹੀਂ ਦੱਸ ਕੇ ਜਾਣਾ ਕਿ ਇਸ ਤਰ੍ਹਾਂ ਜ਼ਿਆਦਾ ਡੂੰਘਾ ਇੱਧਰਲੇ ਪਾਸੇ ਨਹੀਂ ਜਾਣਾ। ਬਟ ਸਟਿਲ ਮੈਮਰੀਜ਼ ਨੇ, ਕੋਈ ਇਹ ਨਹੀਂ ਮੇਰੇ ਨਾਲ ਗੁੱਸੇ ਨੇ ਉਹ। ਹੁਣ ਵੀ ਮੈਂ ਜ਼ਿਆਦਾ ਉਹਨਾਂ ਪਟਿਆਲੇ ਉਹਨਾਂ ਕੋਲ ਰੁਕ ਜਾਂਦਾ, ਘੰਟਾ ਰਹਾ, ਦੋ ਘੰਟੇ ਰਹਾ। ਤਾਂ ਪਰ ਪੁਰਾਣੇ ਟਾਈਮ 'ਚ ਕਿਸੇ ਨੇ ਇੱਕ ਦੂਜੇ ਨਾਲ ਗੁੱਸਾ ਗਿਲਾ ਨਹੀਂ ਕੀਤਾ। ਅੱਜ ਕੱਲ੍ਹ ਲੋਕ ਸ਼ਾਇਦ ਹੈਪੀ ਬਰਥਡੇ ਵਿਸ਼ ਹੀ ਨਾ ਕਰੋ ਫੇਸਬੁੱਕ 'ਤੇ ਤਾਂ ਵੀ ਗੁੱਸੇ ਹੋ ਜਾਂਦੇ ਆ।
ਤਾਂ ਵੀ ਦੱਸੋ ਸਹੀ।
ਉਸ ਟਾਈਮ ਦੇਖੋ ਲੋਕਾਂ ਨੇ, ਮੈਂ ਉਹਦੇ ਵਾਸਤੇ ਆਪਣੀ ਲੱਤ ਵੀ ਤੁੜਵਾ ਲਈ ਸੀ, ਛੇ ਮਹੀਨੇ ਬੈੱਡ 'ਤੇ ਬੈਠਾ ਰਿਹਾ ਉਸੇ ਮੁੰਡੇ ਵਾਸਤੇ। ਹੀ ਫੀਲ ਕਿ ਯਾਰ ਮੇਰਾ ਫਰੈਂਡ ਹੈ, ਪਰ ਗੁੱਸਾ ਗਿਲਾ ਨਹੀਂ, ਨਾ ਸਾਡੇ ਘਰਦਿਆਂ ਨੇ ਕੁਛ ਕਹਿਣਾ ਜਾਂ ਉਹਨਾਂ ਨੇ ਨਹੀਂ ਕਹਿਣਾ ਸਾਡਾ ਮੁੰਡਾ ਡਬੋਤਾ ਸੀ ਅੱਜ। ਹੁਣ ਸਾਡੇ ਬਿਹਾਰੀ ਮਾਸਟਰ ਜੀ ਦੇ ਬੇਟੇ ਨੇ, ਅਸੀਂ ਖੇਡ ਖੇਡ 'ਚ ਉਹ ਲੜ ਪਏ, ਸਿਰ ਫਾੜ ਕੇ ਆ ਗਏ। ਤਾਂ ਮੇਰੇ ਹਿਸਾਬ ਨਾਲ ਅੱਜ ਵੀ ਅਸੀਂ ਮਿਲਦੇ ਹਾਂ, ਅੱਜ ਵੀ ਆਪਸ 'ਚ ਗੱਲਬਾਤ ਹੁੰਦੀ ਹੈ। ਤਾਂ ਪੁਰਾਣੇ ਟਾਈਮ 'ਚ ਜੋ ਵੀ ਸਾਨੂੰ ਚੰਗਾ ਸੀਗਾ, ਮਨ ਮੁਟਾਵ ਗਿਲੇ ਸ਼ਿਕਵੇ ਨਹੀਂ ਹੈਗੇ ਸੀ।
ਮਨ ਮੁਟਾਵ ਨਹੀਂ ਹੁੰਦਾ ਸੀ ਪਹਿਲਾਂ।
ਅੱਜ ਵੀ ਬੁਢਲਾਡੇ ਦਾ ਕੋਈ ਵੀ ਬੰਦਾ ਹੁੰਦਾ ਜੋ ਸਾਡੇ ਕਲਾਸਮੇਟ ਨੇ, ਸ਼ਕਲਾਂ ਤਾਂ ਦੇਖੋ ਸਭ ਦੀਆਂ ਚੇਂਜ ਹੋ ਗਈਆਂ, ਸਭ ਕੁਝ ਚੇਂਜ ਹੋ ਗਿਆ, ਪਰ ਮੈਂ ਅੱਜ ਵੀ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦਾ, ਯਾਰ ਆਪਾਂ ਖੇਡਦੇ ਸੀ, ਤੂੰ ਮੇਰੇ ਬਾਲ ਮਾਰੀ ਸੀ, ਤੂੰ ਮੈਨੂੰ ਕੁੱਟਿਆ ਸੀ, ਮੈਂ ਤੈਨੂੰ ਕੁੱਟਿਆ ਸੀ।
ਹੁੰਦੀ ਆ ਫੋਨ ਤੇ ਗੱਲਬਾਤ ਹੁੰਦੀ ਆ ਜ਼ਰਾ ਯਾਰ ਮਿੱਤਰਾਂ ਨਾਲ?
ਹਾਂ ਹਾਂ ਮੈਂ ਕੋਸ਼ਿਸ਼ ਕਰਦਾ ਆਪਣੇ ਵੱਲੋਂ ਬਹੁਤ ਜ਼ਿਆਦਾ ਇਨ ਟੱਚ ਰਹਿਣ ਦੀ। ਐਸੀ ਨਾ ਇੱਕ ਨਿਊਜ਼ੀਲੈਂਡ ਰਹਿੰਦੇ ਆਪਣੇ ਮਨੀਸ਼ ਸਿੰਗਲਾ ਜੀ।
ਅੱਛਾ ਜੀ।
ਮੇਰਾ ਮੈਰਿਜ ਹੋਈ ਹੋਈ, ਕਿਸੇ ਨਾਲ ਵੀ ਮੈਂ ਗੱਲ ਕਰਨੀ ਨਾ, ਸਪੀਕਰ ਤੇ ਫੋਨ ਹੋਣਾ, ਵਾਈਫ ਨੇ ਕਈ ਵਾਰ ਕੋਲੇ ਬੈਠੇ ਹੋਣਾ, ਉਹ ਜਦੋਂ ਗੱਲ ਹੋਣੀ, ਤੇਰੇ ਯਾਦ ਆ ਤੂੰ ਮੇਰਾ ਸਿਰ ਫਾੜਤਾ ਸੀ, ਤੇਰੇ ਯਾਦ ਆ ਤੂੰ ਮੈਨੂੰ ਕੁੱਟਿਆ ਸੀ। ਉਹ ਮੇਰੀ ਨਾ ਨਿਊਜ਼ੀਲੈਂਡ ਗੱਲ ਹੋ ਰਹੀ ਮਨੀਸ਼ ਸਿੰਗਲਾ ਨਾਲ, ਤੇ ਲਿਟਰਲੀ ਉਸਨੇ ਵੀ ਉਹੀ ਗੱਲ ਸਟਾਰਟ ਕੀਤੀ ਕਿ ਤੇਰੇ ਯਾਦ ਹੈ ਤੂੰ ਮੇਰਾ ਸਾਈਕਲ ਖੋਹ ਕੇ ਭੱਜ ਗਿਆ ਸੀ। ਵਾਈਫ ਕਹਿੰਦੀ ਤੁਹਾਡੇ ਕੋਲ ਆਹੀ ਕੰਮ ਸੀ ਲੜਾਈ ਝਗੜੇ ਦਾ। ਮਾਨੀ still we are in touch. ਸਾਡੀਆਂ ਉਹ ਯਾਦਾਂ ਬਣੀਆਂ ਹੋਈਆਂ ਨੇ, ਪਿਆਰੀਆਂ ਯਾਦਾਂ ਬਣੀਆਂ ਹੋਈਆਂ ਨੇ। ਜੇ ਅਸੀਂ ਲੜਾਈ ਪੜਾਈ ਦੇ ਨਾਲ ਆਪਣਾ ਬਚਪਨ ਗੁਜ਼ਾਰਿਆ ਤਾਂ ਉਹ ਕੋਈ ਨੈਗੇਟਿਵ ਨਹੀਂ ਸਾਨੂੰ ਦੇ ਕੇ ਗਿਆ, ਪੋਜ਼ਿਟਿਵ ਹੀ ਹੈ। ਅਸੀਂ ਅੱਜ ਵੀ ਜੁੜੇ ਹੋਏ ਹਾਂ ਲੋਕਾਂ ਨਾਲ।
ਬ- ਗਾਣਾ ਬਣਿਆ ਨਾ ਜੀ, ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ, ਕੋਈ ਗੱਲ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ ਮੇਰ ਜੀ, ਅਗਰ ਕੋਈ ਆਪਾਂ ਜਿਵੇਂ ਅੱਜ ਕੱਲ੍ਹ ਨਵੇਂ ਬੱਚੇ ਜ- ਵੀ ਵਿਦੇਸ਼ਾਂ ਨੂੰ ਭੱਜ ਰਹੇ ਨੇ, ਉਸ ਬੱਚਿਆਂ ਬਾਰੇ ਅਗਰ ਕੋਈ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨਾਂ ਬਾਰੇ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਮੈਂ ਹਾਂ ਮੈਂ ਇਹੀ ਕਹਿ ਰਿਹਾ, ਦੇਖੋ ਹੁਣ Canada, Australia, U S A ਜਾਂ ਜਿੱਥੇ ਵੀ ਤੁਸੀਂ ਜਾ ਰਹੇ ਹੋ, ਕਿਸੇ ਵੀ ਬੱਚੇ ਕੋਲੇ ਨਾ ਤਾਂ ਇੰਨਾ ਪੈਸਾ, ਨਾ ਹੀ ਕੋਈ ਪਲਾਨ ਹੈ ਕਿ ਉਹ ਆਪਣਾ ਬਾਹਰ ਜਾ ਸਕੇ। ਬੇਸਿਕਲੀ ਉਹਦੇ ਪੇਰੈਂਟਸ ਦਾ ਪਲਾਨ ਹੀ ਹੈ ਕਿ ਬੱਚੇ ਨੂੰ ਬਾਹਰ ਜਾਣਾ, ਸੈੱਟ ਕਰਨਾ, ਸਭ ਕੁਝ ਕਰਨਾ। ਤਾਂ ਮੇਕ ਸ਼ੋਰ ਕਿ ਆਪਣੇ ਆਪ ਨੂੰ ਉੱਥੇ ਆ ਕੇ ਦਸ ਸਾਲ, ਪੰਜ ਸਾਲ ਬਾਅਦ ਹੈਲਪਲੈਸ ਨਾ ਫੀਲ ਕਰੋ ਕਿ ਮੈਂ ਪੇਰੈਂਟਸ ਵਾਸਤੇ ਕੁਝ ਨਹੀਂ ਕਰ ਸਕਦਾ। ਤਾਂ ਜੇ ਪੇਰੈਂਟਸ ਦਾ ਕੋਈ ਪਲਾਨ ਹੈ ਤੁਹਾਡੇ ਵਾਸਤੇ, ਤਾਂ ਤੁਸੀਂ ਵੀ ਪੇਰੈਂਟਸ ਵਾਸਤੇ ਫਰੋਮ ਵੈਰੀ ਫਸਟ ਡੇ ਕੁਝ ਪਲਾਨ ਰੱਖੋ ਕਿ ਜਦ ਮੇਰੀ ਪੀਆਰ ਆ ਗਈ, ਫੋਰ ਐਗਜ਼ਾਮਪਲ ਮੈਂ ਘਰ ਲਵਾਂ ਨਾ ਲਵਾਂ, ਪੇਰੈਂਟਸ ਵਾਸਤੇ ਮੈਂ ਪੈਸਾ ਚੱਕ ਕੇ ਕਿਵੇਂ ਨਾ ਕਿਵੇਂ ਅਰੇਂਜ ਕਰਾਂਗਾ। ਤਾਂ ਬਹੁਤ ਲੋਕਾਂ ਨੂੰ ਮੈਂ ਕਹਿੰਦਾ, ਜੇ ਤੁਸੀਂ ਪੇਰੈਂਟਸ ਨੂੰ ਇੱਥੇ ਨਹੀਂ ਰੱਖ ਸਕਦੇ ਤਾਂ ਤੁਸੀਂ ਚਲੇ ਜਾਓ। ਦਸ ਸਾਲ ਬਹੁਤ ਹੁੰਦੇ ਆ। ਤੁਹਾਡੀ ਜਦੋਂ ਪੀਆਰ ਆ ਗਈ, ਪਾਸਪੋਰਟ ਬਣ ਗਏ, ਪੇਰੈਂਟਸ ਨਾਲ ਸਾਲ, ਦੋ ਸਾਲ, ਪੰਜ ਸਾਲ ਗੁਜ਼ਾਰ ਲਓ, ਚਾਰ ਪੈਸੇ ਘੱਟ ਹੋਣਗੇ, ਕੋਈ ਫਰਕ ਨਹੀਂ ਹੈਗਾ, but they are feeling confident. ਤਾਂ ਇਸ ਤਰ੍ਹਾਂ ਇੱਕ ਲੜਕਾ ਆਪਣਾ ਮੇਰੇ ਤੋਂ ਪੁੱਛ ਰਿਹਾ ਸੀ ਕਿ ਪੇਰੈਂਟਸ ਵਾਸਤੇ ਮੈਂ ਕੀ ਕਰ ਸਕਦਾ, ਉਹਨਾਂ ਕੋਲ ਸਭ ਕੁਝ ਹੈ, ਉਹ ਇੱਥੇ ਆਉਣਾ ਨਹੀਂ ਚਾਹੁੰਦੇ। ਤਾਂ ਮੈਂ ਉਸ ਨੂੰ ਕਿਹਾ ਵੀ ਕੁਝ ਵੀ ਨਾ ਕਰ, ਇੱਥੋਂ ਆਪਣੇ ਇੱਥੇ ਜੈਵਲਾ ਸ਼ਿਰਡੀ ਦੇ ਨਾਲ ਹੈ, ਜੋ ਸੋਨੀਆ ਗਾਂਧੀ ਵੀ ਇੱਥੋਂ ਦੀ ਸਾ- ਸਾੜੀ ਪਾਉਂਦੇ ਆ।
ਅੱਛਾ।
ਤੇ ਮੈਂ ਉਸ ਨੂੰ ਕਿਹਾ ਤੂੰ ਚਾਰ ਲੱਖ ਦੀ ਸਾੜੀ ਲੈ ਕੇ ਭੇਜ ਦੇ ਮਦਰ ਵਾਸਤੇ, ਉਹ ਤਾਂ ਅਫੋਰਡ ਹੈ ਨਾ, ਤੇਰੇ ਕੋਲ ਪੈਸਾ ਬਹੁਤ ਹੈ।
ਹਾਂਜੀ।
ਕਹਿੰਦਾ ਮੇਰੀ ਮਦਰ ਕੀ ਕਰੂ? ਮੈਂ ਤੂੰ ਦੇਖੀ ਸੀ ਉਹਦੇ ਐਕਸਪ੍ਰੈਸ਼ਨ, ਕਿੰਨਾ ਪ੍ਰਾਊਡ ਫੀਲ ਕਰੇਗੀ। ਹਾਲਾਂਕਿ ਉਹਨਾਂ ਦਾ ਇੱਥੇ ਤਗੜਾ ਕਾਰੋਬਾਰ ਹੈ ਇੰਡੀਆ 'ਚ, ਵਾਈਨਰੀਜ਼ ਨੇ ਉਹਨਾਂ ਦੀਆਂ ਸੌ ਸੌ ਕਰੋੜ, ਪੰਜਾਹ ਪੰਜਾਹ ਕਰੋੜ ਦੀਆਂ। ਮੈਂ ਕਿਹਾ ਤੂੰ ਚਾਰ ਲੱਖ ਦੀ ਜੇਵਲਾ ਤੋਂ ਸਾੜੀ ਲੈ ਕੇ ਭੇਜ ਦੇ, ਤੇਰੀ ਮਦਰ ਸਾੜੀਆਂ ਪਾਉਂਦੀ ਹੈ ਨਾ, ਤੂੰ ਉੱਥੋਂ ਲੈ ਕੇ ਭੇਜ ਦੇ, ਤੂੰ ਫੀਲ ਦੇਖੀ ਕਿੰਨਾ ਉਹ ਪ੍ਰਾਊਡ ਫੀਲ ਕਰੇਗਾ। ਤਾਂ ਇਸ ਤਰ੍ਹਾਂ ਥੋੜਾ ਥੋੜਾ ਆਪਣੇ ਮਦਰ ਫਾਦਰ ਵਾਸਤੇ, ਨਾਟ ਮਿਨੀਮਮ, ਮੈਕਸਿਮਮ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਉਣ ਦੀ ਕੋਸ਼ਿਸ਼ ਕਰੋ ਕਿਸੇ ਲੈਵਲ ਤੇ। ਪੀਆਰ ਲਈ ਹੈ ਤੁਸੀਂ, ਆਪਣਾ ਘਰ ਲੈ ਲਿਆ ਮੋਰਗੇਜ ਤੇ ਜਾਂ ਮਸਟੈਂਗ ਵਧੀਆ ਗੱਡੀ ਲੈ ਲਈ, that's your proud. Parents ਖੁਸ਼ ਤਾਂ ਹੈ ਨੇ, ਪਰ ਪੇਰੈਂਟਸ ਨੂੰ ਵੀ ਕੋਈ ਮੌਕਾ ਦਿਓ ਜਿੱਥੇ ਉਹ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਪਾਉਣ।
ਉਹ ਨਾ ਅਸੀਂ ਨਾ ਜਿਵੇਂ ਘੁੰਮ ਰਹੇ ਸੀ ਮੰਦਰ ਇੱਥੇ ਸਾਈਂ ਬਾਬਾ ਦੇ ਮੰਦਰ ਗਏ, ਸਾਡਾ ਸਬੱਬੀ ਇੱਕ ਪੰਜਾਬ ਦੇ ਬੰਦੇ ਨਾਲ ਮੇਲ ਹੋ ਗਿਆ। ਅਸੀਂ ਉਹ ਜਾ ਰਹੇ ਸੀਗੇ ਤੇ ਪੰਜਾਬੀ ਚ ਬੋਲ ਰਹੇ, ਸਾਨੂੰ ਪਿੱਛੋਂ ਆਵਾਜ਼ ਮਾਰੀ ਉਹਨੇ ਕਿ ਸਰ ਪੰਜਾਬ ਤੋਂ ਆਏ ਹੋ? ਅਸੀਂ ਇੱਕਦਮ ਦੇਖਿਆ ਪਿੱਛੇ ਸੀ, ਹਾਂਜੀ ਮੈਂ ਵੀ ਪੰਜਾਬ ਤੋਂ ਆਇਆ। ਉਹ ਕਹਿੰਦਾ ਮੈਂ ਵੀ ਪੰਜਾਬ ਤੋਂ। ਕਿ ਤੁਸੀਂ ਇੱਥੇ ਕਿੱਥੇ? ਕਹਿੰਦਾ ਜੀ ਮੈਂ ਇੱਥੇ ਦੁਕਾਨ ਤੇ ਜੋਬ ਕਰਦਾ। ਕੀ ਜੋਬ ਹੈ? ਕਹਿੰਦਾ ਮੈਂ ਕਸਟਮਰ ਨੂੰ ਆਵਾਜ਼ ਮਾਰਨੀ ਹੈ। ਤੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਦੇ ਅੱਖਾਂ 'ਚ ਪਾਣੀ ਆ ਗਿਆ।
ਵੀ ਮੈਂ ਕਿਹਾ ਵੀ ਕੀ ਗੱਲ? ਕਹਿੰਦਾ ਜੀ ਮੈਂ ਉਹਨੇ ਗੱਲ ਇਸ ਤਰ੍ਹਾਂ ਹੀ ਉਹਦੇ ਨਾਲ ਵੀ ਤੈਨੂੰ ਇੱਥੇ ਕਿੰਨੀ ਪੇਮੈਂਟ ਮਿਲਦੀ ਹੈ, ਕਿੰਨੀ ਦਿਹਾੜੀ ਮਿਲਦੀ ਹੈ? ਕਹਿੰਦਾ ਮੈਨੂੰ ਸਾਢੇ ਤਿੰਨ ਸੌ ਰੁਪਈਆ। ਮੈਂ ਕਿਹਾ ਯਾਰ, ਆਪਣੇ ਪੰਜਾਬ 'ਚ ਤਾਂ ਇੰਨੀ ਦਿਹਾੜੀ ਮਿਲਦੀ ਹੈ, ਪੰਜ ਸੌ ਛੇ ਸੌ ਤਾਂ ਆਮ ਚੱਲ ਰਹੀ ਹੈ, ਤੂੰ ਇੱਥੇ ਸਾਢੇ ਤਿੰਨ ਸੌ ਰੁਪਏ ਲੈ ਰਿਹਾ ਹੈਗਾ। ਕਹਿੰਦਾ ਜੀ ਬਸ ਮੈਂ ਬਹੁਤ ਅੱਛਾ ਸੀਗਾ ਜੀ, ਮੈਂ ਥੋੜ੍ਹਾ ਘਰੋਂ ਆਪਾ। ਮੈਂ ਕਿਵੇਂ ਜੀ? ਕਹਿੰਦਾ ਜੀ ਮੇਰਾ ਇੱਕੋ ਹੀ ਬੇਟਾ ਸੀ, ਯੂ ਐਸ ਏ ਚਲਾ ਗਿਆ, ਉੱਥੇ ਜਾ ਕੇ ਉਹਨੇ ਮੈਰਿਜ ਕਰ ਲਈ, ਸਾਨੂੰ ਭੁੱਲ ਗਿਆ, ਮੇਰੀ ਮਿਸਿਜ ਮੇਰੀ ਡੈਥ ਹੋ ਗਈ, ਮੈਂ ਇਕੱਲਾ ਹੋ ਗਿਆ ਵੀ ਮੈਂ ਬਹੁਤ ਜ਼ਿਆਦਾ ਮੈਂ ਇਸੇ ਕਰਕੇ ਪੰਜਾਬ ਛੱਡ ਕੇ ਵੀ ਮੈਂ ਕੁਝ ਲੰਮਾ ਸਮਾਂ ਨੰਦੇੜ ਸਾਹਿਬ ਸੀ, ਹੁਣ ਮੈਂ ਇੱਥੇ ਦਸ ਕੁ ਦਿਨ ਹੋ ਗਏ ਸਹੀ ਹੋ ਗਿਆ। ਵੀ ਉਸ ਤਰ੍ਹਾਂ ਨੂੰ ਦੇਖ ਕੇ ਸੀ ਉਹ ਉਹ ਬੱਚਿਆਂ ਨੂੰ ਤੁਸੀਂ ਕੀ ਕਹੋਗੇ ਵੀ ਮਾਂ-ਬਾਪ ਨਾਲ ਜੁੜਨਾ ਚ ਕੀ ਕਹੋਗੇ ਨਾ ਬਾਰੇ?
ਮਨ ਤਕੜਾ ਹੋਣਾ। ਮੈਂ ਬਾਕੀ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗਾ ਮੀਡੀਆ ਨੂੰ ਵੀ, ਇਸ ਤਰ੍ਹਾਂ ਹੁਣ ਕੈਨੇਡਾ ਬਾਰੇ ਜਾਂ ਆਸਟ੍ਰੇਲੀਆ ਬਾਰੇ ਨੈਗੇਟਿਵਿਟੀ ਬਹੁਤ ਘੱਟ ਦਿਖਾਉਣ ਦੀ ਕੋਸ਼ਿਸ਼ ਕਰੋ।
ਹੂੰ
ਫੋਰ ਐਗਜ਼ਾਮਪਲ, ਮੈਂ ਨਹੀਂ ਕਹਿੰਦਾ ਸਿਰਫ ਮੈਨੂੰ ਦਿਖਾਓ, ਮੇਰੇ ਉੱਥੇ ਫਰੈਂਡਸ ਨੇ, I'm not the only person, ਉਹਨਾਂ ਦੇ ਵੀ ਪੇਰੈਂਟਸ ਉਹਨਾਂ ਨਾਲ ਰਹਿ ਰਹੇ ਨੇ, they are really look after. ਪਰ ਜੋ ਮੀਡੀਆ ਮੀਡੀਆ ਉਹੀ ਦਿਖਾਏਗਾ ਕਿ ਇਸ ਦੇ ਪੇਰੈਂਟਸ ਦੇਖੋ ਬਾਹਰ ਆਏ ਨੇ, ਪਾਰਕ 'ਚ ਬੈਠੇ ਨੇ, ਘਰੇ ਜਿੰਦਾ ਲਗਾ ਕੇ। ਮੈਂ ਮੀਡੀਆ ਨੂੰ ਵੀ ਕਹੂੰਗਾ ਕਿ ਜੇ ਤੁਸੀਂ ਜਦ ਪੋਜ਼ਿਟਿਵਿਟੀ ਦਿਖਾਣੀ ਸ਼ੁਰੂ ਕਰੋਗੇ ਨਾ, ਤਾਂ ਸਮਾਜ 'ਚ ਇੱਕ ਪੋਜ਼ਿਟਿਵਿਟੀ ਫੈਲੇਗੀ। ਬੱਚੇ ਵੀ ਆਪਣੇ ਪੇਰੈਂਟਸ, ਜਿਸ ਤਰ੍ਹਾਂ ਮੇਰੀ ਤੁਸੀਂ ਵੀਡੀਓ ਦਿਖਾ ਰਹੇ ਹੋ ਜਾਂ ਕਿਸੇ ਹੋਰ ਦੀ ਵੀਡੀਓ ਦਿਖਾਉਂਦੇ ਹੋ, ਦੇਖੋ ਵੀ ਇਹ ਪੇਰੈਂਟਸ ਨਾਲ ਰਹਿ ਰਿਹਾ ਜਾਂ ਇਹ ਬੰਦਾ ਛੱਡ ਕੇ ਵਾਪਸ ਪੇਰੈਂਟਸ ਨਾਲ ਆ ਕੇ ਖੁਸ਼ ਹੈ। ਜੇ ਮੀਡੀਆ ਹੀ ਆਪਣਾ ਚੰਗੀ ਤਰ੍ਹਾਂ ਨਾਲ ਕਰਤੱਵ ਨਿਭਾਵੇ ਕਿ ਪੋਜ਼ਿਟਿਵ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰੇ, ਤਾਂ ਮੇਰੇ ਹਿਸਾਬ ਨਾਲ ਆਉਣ ਵਾਲੇ ਪੰਜ ਦਸ ਸਾਲਾਂ 'ਚ ਵੱਡੀ ਤਕੜੀ ਚੇਂਜ ਹੋਏਗੀ, ਕਿਉਂਕਿ ਮੀਡੀਆ ਹੀ ਸੀ ਜਿਹਨੇ ਸਭ ਬੱਚੇ ਕੈਨੇਡਾ ਭੇਜਤੇ, ਜਿਹਨੇ ਸਭ ਆਸਟ੍ਰੇਲੀਆ ਭੇਜਤੇ। ਹੁਣ ਮੀਡੀਆ ਦੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਦਿਖਾਵੇ ਕਿਸੇ ਲੈਵਲ ਤੇ ਕਿ ਪੇਰੈਂਟਸ ਨੂੰ ਵੀ ਆਪਣਾ ਤੁਸੀਂ ਪਾਰਟ ਬਣਾ ਕੇ ਰੱਖੋ, ਜਾਂ ਆਸਟ੍ਰੇਲੀਅਨ ਕੈਨੇਡੀਅਨ ਪਾਸਪੋਰਟ ਲੈਣਾ ਤੁਹਾਡੀ ਲਾਈਫ ਦੀ ਅਚੀਵਮੈਂਟ ਨਹੀਂ। ਹੁਣ ਪੇਰੈਂਟਸ ਦਾ ਲਾਸਟ ਸਟੇਜ ਤੱਕ ਪਹੁੰਚ ਚੁੱਕੇ ਨੇ, ਇਹ ਤੋਂ ਬਾਅਦ ਤੁਹਾਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਫੀਲ ਪ੍ਰਾਊਡ ਮੂਮੈਂਟ ਦੇਣਾ ਪਏਗਾ ਪੇਰੈਂਟਸ ਨੂੰ, ਕਿਉਂਕਿ ਕਿਸੇ ਪੇਰੈਂਟਸ ਵਾਸਤੇ ਵੀਹ, ਤੀਹ, ਚਾਲੀ, ਪੰਜਾਹ ਲੱਖ ਰੁਪਇਆ ਕੱਢ ਕੇ ਬਾਹਰ ਭੇਜਣਾ ਬੱਚਾ, ਉਸ ਤੋਂ ਬਾਅਦ ਉਹਨੇ ਸਟ੍ਰੈਸ ਲੈਣਾ, ਜਦ ਤੱਕ ਪੀਆਰ ਨਹੀਂ ਮਿਲਦੀ ਨਾ, ਬੱਚੇ ਦੇ ਘੱਟ ਸਟ੍ਰੈਸ ਹੈ, ਪੇਰੈਂਟਸ ਤੇ ਬਹੁਤ ਜ਼ਿਆਦਾ ਸਟ੍ਰੈਸ ਹੈ। ਪੇਰੈਂਟਸ ਦਾ ਜਦੋਂ ਸਟ੍ਰੈਸ ਉਹ ਰਿਲੀਜ਼ ਹੋ ਰਿਹਾ, ਤੁਹਾਨੂੰ ਪੀਆਰ ਮਿਲ ਰਹੀ ਹੈ, ਤਾਂ ਉਸ ਤੋਂ ਬਾਅਦ ਉਹਨੂੰ ਫੀਲਿੰਗ ਪ੍ਰਾਊਡ ਦਿਓ ਆਪਣੇ ਪੇਰੈਂਟਸ ਨੂੰ ਕਿਸੇ ਤਰ੍ਹਾਂ ਦੀ। ਬਸ ਇੰਨੀ ਕਹਿਣਾ ਚਾਹੂੰਗਾ।
ਜੀ, ਇਹ ਸਨ ਮਨੀਸ਼ ਬਾਂਸਲ ਜੀ, ਜੋ ਵਿਦੇਸ਼ ਦੀ ਧਰਤੀ ਤੇ ਰਹਿੰਦੇ ਹਨ, ਲੇਕਿਨ ਅੱਜ ਵੀ ਪੰਜਾਬ ਦੀ ਮਿੱਟੀ ਨਾਲ, ਬੁਢਲਾਡੇ ਦੀ ਮਿੱਟੀ ਨਾਲ ਜੁੜੇ ਹੋਏ ਹਨ ਔਰ ਹਰ ਸਾਲ ਇੱਥੇ ਆਉਂਦੇ ਹਨ, ਦੇਵੀ ਦੇਵਤਿਆਂ ਦੇ ਦਰਸ਼ਨ ਕਰਦੇ ਹਨ। ਤੇ ਦੱਸਿਓ ਸਾਨੂੰ ਸਾਡਾ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਇਸ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ, ਤਦ ਤੱਕ ਦੇ ਇਜਾਜ਼ਤ, ਨਮਸਕਾਰ।